ਜਿਹੜੇ ਪਰਿਵਾਰਾਂ ਨਾਲ ਇਹ ਦੁਖਾਂਤ ਵਾਪਰਦਾ ਉਹ ਸਾਰੇ ਪਰਿਵਾਰ ਦਿਹਾੜੀਦਾਰ ਮਜ਼ਦੂਰ ਨੇ।
ਜੀ, ਚਿੱਟਾ ਤਾਂ ਦੂਰ ਕੀ ਹੋਣਾ ਸੀ, ਸ਼ਰਾਬ ਜ਼ਹਿਰੀਲੀ ਆਉਣ ਲੱਗੀ ਹੈ,
ਸਸਤੀ ਸ਼ਰਾਬ ਦੇ ਰੂਪ ਦੇ ਵਿੱਚ ਮੌਤ ਹੈ ਜਿਹੜੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਮੈਂ ਇਸ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਸ਼ਾਇਦ ਕਿਤੇ ਬਾਬਿਆਂ ਨੂੰ ਬੁਰੀ ਲੱਗੇ, ਵੀ ਉਹਨਾਂ ਦੇ ਘਰਾਂ 'ਚੋਂ ਆਏ 10-10 ਰੁਪਿਆਂ ਨਾਲ ਸਾਡੇ ਡੇਰੇ ਤੇ ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਧਾਰਮਿਕ ਸਥਲ ਨੇ, ਉਹ ਚੱਲਦੇ ਨੇ।
ਉਹ ਚੱਲਦੇ ਨੇ ਜੀ।
ਸਾਰੇ ਦੇ ਸਾਰੇ ਜਿਹੜੇ ਧਾਰਮਿਕ ਲੋਕ ਨੇ ਉਹ ਸੜਕਾਂ ਤੇ ਆਈਏ, ਆਪਾਂ ਇਹਨਾਂ ਪਰਿਵਾਰਾਂ ਨੂੰ ਇਨਸਾਫ ਲੈ ਕੇ ਦਈਏ। 21 ਮੌਤਾਂ ਹੋਈਆਂ, 23 ਬੰਦੇ ਇੱਥੇ ਦਾਖਲ ਸੀ ਰਜਿੰਦਰਾ 'ਚ, ਤੇ ਉਹਨਾਂ ਦੇ ਵਿੱਚੋਂ 20 ਬੰਦਿਆਂ ਦੀ ਅੱਖਾਂ ਦੀ ਰੌਸ਼ਨੀ ਜਿਹੜੀ ਸਮਾਪਤ ਹੋ ਗਈ ਇਸੇ ਸ਼ਰਾਬ ਦਾ।
ਨਹੀਂ, ਇਹ ਸ਼ਰਾਬ ਕਰਕੇ
ਸੀਐਮ ਸਾਹਿਬ ਪੰਜਾਬ ਦੀ ਗੱਲ ਕਰਦੇ ਸੀ, ਬਦਲਾਅ ਲਿਆ ਦੂੰਗਾ। ਅੱਜ ਯਾਰ ਇਸ ਬਦਲਾਅ ਦੀ ਇੱਥੇ ਲੋੜ ਸੀ। ਅੱਜ ਸੀਐਮ
ਇਹੀ ਬਦਲਾਅ ਕਿ 22 ਮੌਤਾਂ ਹੋ ਗਈ। ਨਹੀਂ, ਪਰ ਉਹ ਕਹਿੰਦੇ ਨੇ ਕਿ ਸਾਡਾ ਅਸੀਂ ਜਿਹੜੀ ਸਰਕਾਰ ਦੀ ਨੀਤੀ ਆ ਜਾਂ ਸਰਕਾਰ ਦੁਆਰਾ ਜਿਹੜੇ ਠੇਕੇ ਅਲਾਟ ਹੁੰਦੇ ਨੇ, ਉੱਥੋਂ ਦਾਰੂ ਗਈ ਨਹੀਂ ਗੀ, ਸਾਡਾ ਤਾਂ ਕਹਿੰਦੇ ਕਸੂਰ ਹੀ ਨਹੀਂ ਹੈ
ਇਹ ਜਿਹੜੇ ਜਾਲੀ ਸ਼ਰਾਬ ਵਾਲੇ ਆ ਜਾਂ 2 ਨੰਬਰ ਦਾ ਧੰਦਾ ਕਰਨ ਵਾਲੇ ਆ, ਇਹਨਾਂ ਨਾਲ ਮੰਥਲੀ ਸਿਸਟਮ ਹੈ।
ਜੀ।
ਮੰਥਲੀਆਂ ਆਪਣੇ ਦਫ਼ਤਰਾਂ ਤੱਕ ਇਹਨਾਂ ਦੇ ਅਪਰੋਚ ਕਰ ਜਾਂਦੀਆਂ।
ਜਿਵੇਂ ਸਰਕਾਰ ਨੇ ਕਹੀ ਰਾਸ਼ਨ ਘਰੇ ਪਹੁੰਚੂਗਾ, ਇੱਥੇ ਮੈਨੂੰ ਨਸ਼ੇ ਪਹੁੰਚਦੇ ਲੱਗਦੇ ਆ।
ਦੇਖੋ, ਇਹ ਤਾਂ ਹੋਮ ਡਿਲੀਵਰੀ ਹੈ। ਇੱਕੋ ਗਲੀ ਚਾਰ ਮਾਵਾਂ ਜਿਨ੍ਹਾਂ ਨੇ ਆਪਣੇ ਦੋ ਦੋ ਪੁੱਤ ਗਵਾਏ ਆ।
ਹੂੰ ਜੀ।
ਜਿਹੜੀ ਮਾਂ ਦਾ ਇੱਕ ਪੁੱਤ ਚਲਾ ਜੇ, ਉਹਦੇ ਵਾਸਤੇ ਹਨੇਰਾ ਹੋ ਜਾਂਦਾ, ਉਹਦੀ ਜ਼ਿੰਦਗੀ ਨਰਕ ਬਣ ਜਾਂਦੀ।
ਹੂੰ ਜੀ।
ਦੁਖਾਂਤ ਵਾਪਰਨ ਤੋਂ ਬਾਅਦ ਆਪਾਂ ਪੁਲਿਸ ਵਾਲਾ ਇੱਕ ਇੰਸਪੈਕਟਰ ਤੇ ਇੱਕ ਚੌਂਕੀ ਇੰਚਾਰਜ ਸਸਪੈਂਡ ਕਰਤਾ, ਜਦੋਂ ਕਿ ਬਣਦਾ ਕੀ ਸੀ ਵੀ ਐਕਸਾਈਜ਼ ਕਮਿਸ਼ਨਰ ਪਟਿਆਲਾ ਸਸਪੈਂਡ ਕੀਤਾ ਜਾਂਦਾ, ਐਕਸਾਈਜ਼ ਕਮਿਸ਼ਨਰ ਸੰਗਰੂਰ ਸਸਪੈਂਡ ਕੀਤਾ ਜਾਂਦਾ, ਉਹਦੇ ਥੱਲੇ ਜਿਹੜੀ ਇੰਸਪੈਕਟਰਾਂ ਦੀ ਟੀਮ ਸੀ ਉਹ ਡਿਸਮਿਸ ਕੀਤੀ ਜਾਂਦੀ, ਕਿਉਂਕਿ ਇਹ ਲੋਕੀ ਸਰਕਾਰੀ ਕੋਠੀਆਂ ਲੈਣ ਲਈ ਤੇ ਤਨਖਾਹਾਂ ਲੈਣ ਲਈ ਜਾਂ ਗੱਡੀਆਂ ਦੇ ਹੂਟਰ ਵਜਾਉਣ ਲਈ ਥੋੜ੍ਹੀ ਰੱਖੇ ਆ।
ਹੂੰ ਜੀ। ਹੂੰ ਜੀ।
ਜੇ ਭਗਵੰਤ ਮਾਨ ਦਿੱਲੀ ਜਾ ਕੇ ਚੋਣ ਜਾਬਤੇ ਦੇ ਵਿੱਚ ਆਪਣੇ ਮੁੱਖ ਮੰਤਰੀ ਨੂੰ ਛਡਾਉਣ ਲਈ ਧਰਨਾ ਲਾ ਸਕਦਾ ਹੈ, ਤੇ ਅੱਜ ਇਹ ਉਹਨਾਂ ਗਰੀਬਾਂ ਦੇ ਜਾਨ ਮਾਲ ਦੀ ਰੱਖਿਆ ਵਾਸਤੇ ਪੰਜਾਬ 'ਚ ਧਰਨੇ ਕਿਉਂ ਨਹੀਂ ਲਾ ਰਹੇ? ਅੱਜ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਮਜ਼ਦੂਰਾਂ ਨੂੰ ਆਪਣੀ ਜੇਬ ਦਾ ਖਿਡੌਣਾ ਸਮਝਦੀਆਂ ਸੀ, ਉਹਨਾਂ ਮਜ਼ਦੂਰਾਂ ਦੇ ਹੱਕ ਜਾ ਕੇ ਉੱਥੇ ਬਿਲਕੁਲ ਨਹੀਂ ਖੜੀਆਂ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦਾ ਨਾਅਰਾ ਲਾਉਣ ਵਾਲੇ ਲੋਕ ਆਪਣੇ ਘਰਾਂ 'ਚ ਚੁੱਪਚਾਪ ਬੈਠੇ ਆ, ਤਾਂ ਚੋਰ ਕੁੱਤੀ ਆ ਜਿਹੜੀ ਚੋਰਾਂ ਨਾਲ ਰਲੀ ਹੋਈ ਹੈ।
ਹੂੰ SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਪੰਜਾਬ ਦੇ ਵਿੱਚ ਛੇਵਾਂ ਦਰਿਆ ਕਹਿੰਦੇ ਨੇ ਕਿ ਨਸ਼ਿਆਂ ਦਾ ਵਗਦਾ ਹੈ। ਪਿਛਲੇ ਲੰਮੇ ਸਮੇਂ ਤੋਂ ਜੇ ਆਪਾਂ ਗੱਲ ਕਰੀਏ ਕਿ ਚਿੱਟੇ ਦੇ ਬਾਰੇ ਪੂਰੇ ਪੰਜਾਬ ਦੇ ਵਿੱਚ ਚਰਚਾ ਰਹੀ ਕਿ ਫਲਾਨਾ ਮੰਤਰੀ ਚਿੱਟੇ ਦਾ ਵਪਾਰੀ ਹੈ, ਫਲਾਨਾ ਮੰਤਰੀ ਵਪਾਰੀ ਹੈ। ਚਿੱਟਾ ਖਤਮ ਨਹੀਂ ਹੋਇਆ, ਪਰ ਪੰਜਾਬ ਦੇ ਨੌਜਵਾਨ ਖਤਮ ਹੋ ਗਏ ਨੇ। ਮਾਪਿਆਂ ਦੇ ਮੋਢਿਆਂ ਤੇ ਆਪਣੇ ਪੁੱਤਾਂ ਦੀਆਂ ਲਾਸ਼ਾਂ ਸ਼ਮਸ਼ਾਨ ਘਾਟ ਤੱਕ ਪਹੁੰਚ ਰਹੀਆਂ ਨੇ। ਆ ਪਿਛਲੇ ਦਿਨਾਂ ਦੀ ਗੱਲ ਹੈ ਕਿ ਸੰਗਰੂਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਹੀ ਏਰੀਆ ਹੈਗਾ, ਉੱਥੇ ਜ਼ਹਿਰੀਲੀ ਸ਼ਰਾਬ ਬਰਾਮਦ ਹੁੰਦੀ ਹੈ। ਜ਼ਹਿਰੀਲੀ ਸ਼ਰਾਬ ਪੀ ਕੇ 22 ਦੇ ਕਰੀਬ ਜਿਹੜੇ ਹੈ ਘਰ ਉੱਜੜ ਜਾਂਦੇ ਨੇ, ਘਰਾਂ ਦੇ ਚਿਰਾਗ ਬੁਝ ਜਾਂਦੇ ਨੇ। ਇਸ ਦੇ ਉੱਤੇ ਚਰਚਾ ਕਰਨ ਲਈ ਹਿੰਦੂ ਤਖਤ ਮੁਖੀ ਬ੍ਰਹਮਗਿਰੀ ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ।
ਜੈ ਮਾਈ, ਜੈ ਮਹਾਕਾਲ।
ਠੀਕ ਹੋ ਤੁਸੀਂ? ਤੁਸੀਂ ਹੁਣੇ ਹੁਣੇ ਜਾ ਕੇ ਆਏ ਹੋ, ਰਜਿੰਦਰਾ ਜਾ ਕੇ ਆਏ ਹੋ, ਪਤਾ ਲੈ ਕੇ ਆਏ ਹੋ।
ਬਹੁਤ ਕਿਰਪਾ
ਇਹ ਹਾਲਾਤ ਚਿੱਟਾ ਤਾਂ ਦੂਰ ਕੀ ਹੋਣਾ ਸੀ, ਸ਼ਰਾਬ ਜ਼ਹਿਰੀਲੀ ਆਉਣ ਲੱਗੀ ਹੈ।
ਭਗਤਾ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਨਸਲਾਂ ਜਾਂ ਜਿਹੜੇ ਇਨਸਾਫ ਪਸੰਦ ਲੋਕ ਨੇ, ਚੈਨਲ ਕੋਈ ਵੀ ਹੋਵੇ, ਇਨਸਾਨ ਕੋਈ ਵੀ ਹੋਵੇ, ਜਿਹੜਾ ਸਮਾਜ ਪੱਖੀ ਸੋਚ ਰੱਖਦਾ, ਜਿਹੜੇ ਸਮਾਜ ਨੂੰ ਪਿਆਰ ਕਰਨ ਵਾਲੇ ਸੁਹਿਰਦ ਲੋਕ ਨੇ, ਉਹਨੂੰ ਸਲੂਟ ਜ਼ਰੂਰ ਕਰਦੇ ਆ।
ਜੀ, ਜੀ।
ਵੈਸੇ ਤਾਂ ਇਹ ਰਾਜਨੀਤਿਕ ਲੋਕਾਂ ਦਾ ਕੰਮ ਸੀ ਵੀ ਜਾਣਾ ਆਣਾ, ਬਿਆਨ ਦੇਣੇ, ਹੋਰ ਤਰਪਾਲਬਾਜ਼ੀਆਂ ਕਰਨੀਆਂ, ਪਰ ਮੈਂ ਪੰਜਾਬੀ ਹੋਣ ਦੇ ਨਾਤੇ ਇੱਕ ਦਰਦ ਸਮਝਦੇ ਹੋਏ, ਕਿਉਂਕਿ ਮੈਂ ਹਮੇਸ਼ਾ ਹੀ ਦਲਿਤ ਸਮਾਜ ਦੀ ਗੱਲ ਹੈ ਜਿਹੜੀ ਉਹ ਪਹਿਲਾਂ ਰੱਖੀ ਹੈ।
ਹੂੰ ਜੀ ਹੂੰ
ਮੈਂ ਕੱਲ੍ਹ ਗੁੱਜਰਾਂ ਵੀ ਗਿਆ ਸੀ, ਜਿਹੜਾ ਪਿੰਡ ਹੈ ਜਿੱਥੇ ਮੌਤਾਂ ਹੋਈਆਂ, ਉਹਨਾਂ ਘਰਾਂ 'ਚ ਵੀ ਗਿਆ ਸੀ, ਉਹਨਾਂ ਪਰਿਵਾਰਾਂ ਨੂੰ ਵੀ ਮਿਲਿਆ।
ਜੀ, ਜਿੱਥੇ ਘਟਨਾ ਵਾਪਰ ਰਹੀ ਹੈ। ਹੂੰ
ਪਰ ਯਕੀਨ ਜਾਣਿਓ ਵੀ ਮੈਨੂੰ ਸਾਰੀ ਰਾਤ ਕੱਲ੍ਹ ਆ ਕੇ ਨੀਂਦ ਨਹੀਂ ਆਈ।
ਹੂੰ
ਚਾਰ ਮਾਵਾਂ ਅਜਿਹੀਆਂ ਉੱਥੇ, ਇੱਕ ਗਲੀ ਇੱਕ ਪਿੰਡ ਦੇ ਚਾਰ ਮਾਵਾਂ,
ਜੀ, ਇੱਕ ਪਿੰਡ ਦੇ ਵਿੱਚ ਇੱਕ ਹੀ ਗਲੀ, ਹੂੰ ਜੀ,
ਇੱਕੋ ਗਲੀ ਚਾਰ ਮਾਵਾਂ, ਜਿਨ੍ਹਾਂ ਨੇ ਆਪਣੇ ਦੋ ਦੋ ਪੁੱਤ ਗਵਾਏ ਆ।
ਜੀ।
ਤੁਸੀਂ ਇਹ ਦੇਖੋ ਵੀ ਉਹਨਾਂ ਨੇ ਤੁਹਾਡੀਆਂ ਸਰਕਾਰਾਂ ਤੋਂ ਕੀ ਲੈਣਾ, ਉਹਨਾਂ ਨੇ ਤੁਹਾਡੇ ਇਹਨਾਂ ਕੰਮਾਂ ਕਾਰਾਂ ਤੋਂ, ਟੌਰਾਂ ਤੋਂ ਕੀ ਲੈਣਾ, ਤੁਹਾਡੀਆਂ ਪਾਇਲਟਾਂ ਤੋਂ, ਤੁਹਾਡੇ ਲੱਲਿਆਂ ਪੱਬਿਆਂ ਤੋਂ।
ਹੂੰ
ਜਿਹੜੀ ਮਾਂ ਦਾ ਇੱਕ ਪੁੱਤ ਚਲਾ ਜੇ ਉਹਦੇ ਵਾਸਤੇ ਹਨੇਰਾ ਹੋ ਜਾਂਦਾ, ਉਹਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ।
ਹੂੰ ਜੀ ਜੀ।
ਤੇ ਜਿਹੜੀ ਮਾਂ ਦੇ ਦੋ ਦੋ ਪੁੱਤ ਚਲੇ ਗਏ, ਤਿੰਨ ਤਿੰਨ ਚਾਰ ਚਾਰ ਜਵਾਕਾਂ ਦੇ ਬਾਪ ਚਲੇ ਗਏ, ਯਾਰ ਤੁਸੀਂ ਇਹ ਦੇਖੋ ਵੀ ਅਮੀਰਾਂ ਨੂੰ ਕਿਉਂ ਨਹੀਂ ਆਉਂਦੀ ਮੌਤ ਇਹ?
ਤੁਸੀਂ ਇਹ ਵੀ ਦੇਖੋ ਨਾ, ਜਿਹੜੀ ਸ਼ਰਾਬ ਦੀਆਂ ਬੋਤਲਾਂ ਦੀ ਫੋਟੋ ਜਾਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਦੇਸੀ ਸ਼ਰਾਬ ਹੈ ਜਿਹੜੀ ਆਮ ਆਪਾਂ ਕਹਿ ਦਿੰਦੇ ਹਾਂ ਕਿ ਸੌਂਫੀ ਹੈ ਜੀ, ਉਹ ਲੈਣੀ ਵੀ ਉਸ ਨੇ ਆ ਪੰਡਤ ਜੀ ਜਿਹੜਾ ਬੰਦਾ ਦਿਹਾੜੀ ਤੇ ਜਾਂਦਾ ਹੈਗਾ, ਲੇਬਰ ਚੌਂਕ 'ਚ ਬੈਠਾ ਹੈਗਾ, ਸ਼ਾਮ ਨੂੰ 200-400 ਦਿਹਾੜੀ ਬਣੀ, ਉਹਦੇ 100-150 ਦੀ ਬੋਤਲ ਲੈ ਕੇ ਉਹ ਪੀ ਲੈਂਦਾ ਤੇ ਫਿਰ ਬਾਅਦ ਦੇ ਵਿੱਚ ਮੌਤ ਆ ਜਾਂਦੀ ਹੈ।
ਤੁਸੀਂ ਦੇਖੋ ਇੱਕ ਗੱਲ ਜਿਹੜੀ ਬਹੁਤ ਵੱਡੀ ਹੈ ਨਾ, ਸੋਚਣ ਵਾਲੀ ਹੈ। ਜਿਹੜੇ ਲੋਕ ਬਾਹਲੇ ਹਾਈ ਫਾਈ ਨੇ, ਉਹ ਕਹਿੰਦੇ ਸ਼ਰਾਬ ਪੀਂਦੇ ਸੀ ਜੀ, ਸ਼ਰਾਬੀ ਮਰ ਗਏ ਜੀ, ਇਹ ਹੋ ਗਿਆ ਜੀ, ਹੋ ਗਿਆ ਨਾ। ਜਿਹੜੇ ਪਰਿਵਾਰਾਂ ਨਾਲ ਇਹ ਦੁਖਾਂਤ ਵਾਪਰਦਾ ਉਹ ਸਾਰੇ ਪਰਿਵਾਰ ਦਿਹਾੜੀਦਾਰ ਮਜ਼ਦੂਰ ਨੇ।
ਜੀ, ਮਜ਼ਦੂਰ ਨੇ।
ਜਿਹੜਾ ਮਜ਼ਦੂਰ ਆਪਣੇ ਸਰੀਰ ਦੇ ਵਿੱਚੋਂ 10 ਘੰਟੇ ਆਪਣੇ ਹੱਡਾਂ ਤੋਂ, ਠੀਕ ਹੈ, ਆਪਣੇ ਅਰਮਾਨਾਂ ਦੀ ਅੱਗ ਬਾਲ ਕੇ ਉਹਦਾ ਰਸ ਕੱਢਦਾ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ।
ਹੂੰ ਜੀ। ਹੂੰ
ਮਜ਼ਦੂਰਾਂ ਨਾਲ, ਮਿਸਤਰੀਆਂ ਨਾਲ ਮਜ਼ਦੂਰੀ ਕਰਨੀ, ਬਿਲਡਿੰਗਾਂ 'ਤੇ ਜਾ ਕੇ ਕੰਮ ਕਰਨਾ ਬੜਾ ਔਖਾ।
ਜੀ।
ਸ਼ਾਮ ਨੂੰ ਉਹ ਖੁਰਾਕਾਂ ਨਹੀਂ ਹੈਗੀਆਂ ਉਹਨਾਂ ਪਰਿਵਾਰਾਂ ਕੋਲ, ਉਹਨਾਂ ਪਰਿਵਾਰਾਂ ਦਾ ਪਾਲਣ ਪੋਸ਼ਣ ਨਹੀਂ ਹੈਗਾ। ਉਹ ਵਿਚਾਰੇ ਹੱਡ ਭੰਨਣੀ ਨੂੰ ਖਤਮ ਕਰਨ ਵਾਸਤੇ, ਸਰੀਰ ਦੀ ਤੋੜ ਨੂੰ ਖਤਮ ਕਰਨ ਵਾਸਤੇ, ਦਰਦਾਂ ਨੂੰ ਖਤਮ ਕਰਨ ਵਾਸਤੇ ਅਗਲੇ 8 ਘੰਟਿਆਂ ਤੋਂ ਬਾਅਦ ਦੁਬਾਰਾ ਫੇਰ ਉਸੇ ਕਿਰਤ ਨੂੰ ਸ਼ੁਰੂ ਕਰਨ ਵਾਸਤੇ ਇੱਕ ਵਧੀਆ ਜਿਹਾ ਪਊਆ ਦਾਰੂ ਜਿਹੜੀ ਆ ਪੀ ਕੇ ਸੁੱਖ ਦੀ ਨੀਂਦ ਸੌਂ ਜਾਂਦੇ ਆ।
ਜੀ। ਹੂੰ
ਗਰੀਬ ਆਦਮੀ ਇਹ ਸੋਚਦਾ ਵੀ ਜਿੱਥੋਂ 2 ਰੁਪਈਆਂ ਦਾ ਬਚਾਅ ਹੁੰਦਾ ਹੋ ਜੇ, ਤੇ ਇਹ ਸਸਤੀ ਸ਼ਰਾਬ ਦੇ ਰੂਪ ਦੇ ਵਿੱਚ ਮੌਤ ਹੈ ਜਿਹੜੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ।
ਹੂੰ ਜੀ।
ਠੀਕ ਹੈ, ਮੈਂ ਗਿਆ ਉਹਨਾਂ ਪਰਿਵਾਰਾਂ 'ਚ, ਕਈ ਪਰਿਵਾਰ ਐਸੇ ਆ ਵਿੱਚ ਵਿਚਾਰੇ ਜਿਹੜੇ ਇੱਕ ਇੱਕ ਕਮਰੇ 'ਚ ਤਿੰਨ ਤਿੰਨ ਬੱਚਿਆਂ ਨਾਲ ਉਹ ਲੋਕ ਗੁਜ਼ਾਰਾ ਕਰ ਰਹੇ ਸੀ, ਜਿਨ੍ਹਾਂ ਦੇ ਸਿਰ ਦਾ ਸਾਈਂ ਚਲਾ ਗਿਆ, ਭੈਣਾਂ ਦੇ, ਬੱਚਿਆਂ ਦੇ ਸਿਰ ਤੋਂ ਹਾਂ ਪਿਓ ਚਲਾ ਗਿਆ।
ਹੂੰ ਛੋਟੇ ਬੱਚੇ ਹੋਣੇ ਆ ਜੀ।
ਸਾਰਿਆਂ ਦੀ ਮਰਨ ਵਾਲਿਆਂ ਦੀ ਜਿਹੜੀ ਉਮਰ ਆ ਉਹ 25 ਤੋਂ 30 ਸਾਲ ਦੇ ਵਿੱਚ ਹੈ।
ਤੁਸੀਂ ਜਿਵੇਂ ਹੁਣੇ ਗਿਣਤੀ ਵੀ ਦੱਸ ਰਹੇ ਹੋ ਕਿ 22 ਦੇ ਕਰੀਬ ਹੋ ਗਈਆਂ ਨੇ ਮੌਤਾਂ।
21 ਮੌਤਾਂ ਹੋ ਚੁੱਕੀਆਂ।
ਹੂੰ
ਅੱਜ ਉਸ ਤੋਂ ਵੱਡਾ ਦੁਖਾਂਤ, ਜਦੋਂ ਮੈਂ ਉੱਥੇ ਗਿਆ ਰਜਿੰਦਰਾ ਹਸਪੀਟਲ, ਕੱਲ੍ਹ ਵੀ ਹਿਰਦਾ ਬਹੁਤ ਬੁਰੀ ਤਰ੍ਹਾਂ ਵਲੂੰਧਰਿਆ ਸੀ, ਪਰ ਅੱਜ ਅੰਦਰੋਂ ਇੱਕ ਹੂਕ ਨਿਕਲਦੀ ਸੀ ਅੰਦਰੋਂ ਵੀ ਹੇ ਪ੍ਰਮਾਤਮਾ ਯਾਰ ਇਹਦੇ ਨਾਲੋਂ ਇਹਨਾਂ ਨੂੰ ਵੀ ਚੱਕ ਲੈਂਦਾ।
ਜੀ। ਹੂੰ
20 ਬੰਦਿਆਂ ਨੇ ਆਪਣੀਆਂ ਅੱਖਾਂ ਗਵਾ ਲਈਆਂ,
ਸ਼ਰਾਬ ਪੀ ਕੇ।
21 ਮੌਤਾਂ ਹੋਈਆਂ, 23 ਬੰਦੇ ਇੱਥੇ ਦਾਖਲ ਸੀ ਰਜਿੰਦਰਾ 'ਚ, ਤੇ ਉਹਨਾਂ ਦੇ ਵਿੱਚੋਂ 20 ਬੰਦਿਆਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਸਮਾਪਤ ਹੋ ਗਈ ਇਸੇ ਸ਼ਰਾਬ ਕਰਕੇ।
ਨਹੀਂ, ਇਹ ਸ਼ਰਾਬ ਕਰਕੇ। ਹੂੰ
ਇਸੇ ਸ਼ਰਾਬ ਦਾ ਐਡਾ ਇਫੈਕਟ ਹੋਇਆ ਵੀ ਉਹ 20 ਬੰਦਿਆਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ।
ਫਿਰ ਇਹ ਰੋਕ ਕਿਉਂ ਨਹੀਂ ਲੱਗਦੀ ਗੀ? ਚਿੱਟੇ ਦੇ ਵਪਾਰੀ ਵੀ ਪਤਾ ਕੌਣ ਵੇਚ ਰਿਹਾ ਚਿੱਟਾ, ਇੱਥੇ ਆਮ ਬੰਦੇ ਨੂੰ ਪਤਾ ਕਿ ਚਿੱਟਾ ਕਿੱਥੋਂ ਮਿਲਦਾ, ਦਾਰੂ ਕਿੱਥੋਂ ਮਿਲਦੀ ਹੈ, ਸਰਕਾਰ ਦੀ ਨਜ਼ਰ ਥੱਲੇ ਹੋਈ ਜਾਂਦੀ ਗੱਲ ਇਹ।
ਤੁਸੀਂ ਦੇਖੋ ਵੀ ਇਹ ਘੱਟੋ ਘੱਟ 5-7 ਹਜ਼ਾਰ ਕਰੋੜ ਰੁਪਏ ਦਾ ਸਾਲਾਨਾ ਧੰਦਾ ਹੈ, 2 ਨੰਬਰ ਦਾ ਧੰਦਾ ਜਿਹੜਾ, ਤੇ ਸਰਕਾਰਾਂ ਦੀ ਮਰਜ਼ੀ ਤੋਂ, ਸਰਕਾਰਾਂ ਤੋਂ ਬਿਨਾਂ ਨਹੀਂ ਹੁੰਦਾ।
ਹੂੰ ਜੀ। ਹੂੰ
ਕਈ ਗੀਤਕਾਰਾਂ ਨੇ ਲਿਖਿਆ ਵੀ, ਕਈਆਂ ਨੇ ਗਾਇਆ ਵੀ, ਜੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ ਤਾਂ ਹੀ ਤਾਂ ਸ਼ਰੇਆਮ ਵਿਕਦਾ।
ਹੂੰ ਜੀ।
ਤੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਦੇ ਰਾਜ ਦੇ ਵਿੱਚ ਜਿਸ ਕਦਰ ਮੌਤ ਨੇ ਪੰਜਾਬ ਦੀਆਂ ਗਲੀਆਂ 'ਚ ਨਾਚ ਕੀਤਾ, ਉਹ ਵੀ ਇਹ ਜਾਲੀ ਸ਼ਰਾਬ ਨਾਲ, ਨਕਲੀ ਸ਼ਰਾਬ ਨਾਲ।
ਹੂੰ ਉਦੋਂ ਵੀ ਜਾਲੀ ਸ਼ਰਾਬ ਨਾਲ ਹੋਇਆ ਜੀ।
ਉਦੋਂ ਫੈਕਟਰੀਆਂ ਫੜੀਆਂ ਜਾਂਦੀਆਂ, ਵੱਡੇ ਵੱਡੇ ਲੋਕਾਂ ਦੇ ਨਾਂ ਆ ਜਾਂਦੇ ਆ, ਥੋੜ੍ਹੇ ਦਿਨੋਂ ਤਾਂਡਵ ਚੱਲਦਾ, ਉਸ ਤੋਂ ਬਾਅਦ ਵੱਡੀਆਂ ਅਪਰੋਚਾਂ, ਵੱਡੇ ਕੰਮ, ਵੱਡੇ ਸਿਸਟਮ ਉਹ ਦਬ ਜਾਂਦੀ ਹੈ, ਸਮਾਪਤ ਹੋ ਗਿਆ।
ਹੂੰ ਜੀ।
ਅੱਜ ਜਿਹੜਾ ਇਹ ਦੁਖਾਂਤ ਵਾਪਰਦਾ ਹੈ, ਤੁਸੀਂ ਦੇਖੋ ਸੀਐਮ ਸਾਹਿਬ ਦਾ ਸੰਗਰੂਰ ਜ਼ਿਲ੍ਹੇ ਨਾਲ ਬੜਾ ਨੇੜੇ ਦਾ ਸੰਬੰਧ, ਉਥੋਂ ਪਾਰਲੀਮੈਂਟ ਮੈਂਬਰ ਰਹੇ, ਇਹਨਾਂ ਦਾ ਰਹਿਣ ਬਸੇਰਾ ਸਾਰਾ ਕੁਝ ਹੈ।
ਜੀ।
ਜਿਹੜਾ ਬੰਦਾ ਐਕਸਾਈਜ਼ ਦਾ ਮਿਨਿਸਟਰ ਹੈ,
ਜੀ।
ਸਟੇਟ ਦਾ ਫਾਈਨੈਂਸ ਮਿਨਿਸਟਰ ਹੈ, ਉਹਦਾ ਵੀ ਉੱਥੇ ਬੜਾ ਨੇੜੇ ਦਾ ਸੰਬੰਧ, ਠੀਕ ਹੈ, ਉਹ ਮੌਕੇ 'ਤੇ ਜਾਂਦਾ ਹੈ, ਉਹਦੇ ਤਕਰੀਬਨ ਤਕਰੀਬਨ ਹਲਕਾ ਹੀ ਮੰਨ ਲਓ, ਇੱਕ ਸੀਐਮ ਦਾ ਤੇ ਦੂਜਾ ਫਾਈਨੈਂਸ ਮਿਨਿਸਟਰ ਦਾ ਡਿਪਟੀ ਸੀਐਮ ਵਰਗਾ ਹੁੰਦਾ ਹੈ।
ਹੂੰ ਉਹ ਵੀ ਬਿਲਕੁਲ ਜੀ। ਹੂੰ ਹੂੰ ਜੀ।
ਉਹਨਾਂ ਦੋਵਾਂ ਬੰਦਿਆਂ ਦਾ ਹੋਏ ਜ਼ਿਲ੍ਹਾ ਤੇ ਉਹਨਾਂ ਦਾ ਹੋਏ ਹਲਕਾ ਤੇ ਉਹਨਾਂ ਦੇ ਨੱਕ ਥੱਲੇ ਵਿਕਦੀ ਹੋਈ ਸ਼ਰਾਬ।
ਜੀ।
ਕੰਮ ਤੁਸੀਂ ਕੀ ਕਰ ਰਹੇ ਹੋ? ਇੱਕ ਇੰਸਪੈਕਟਰ ਸਸਪੈਂਡ ਕਰਤਾ ਤੇ ਇੱਕ ਚੌਂਕੀ ਇੰਚਾਰਜ ਸਸਪੈਂਡ ਕਰਤਾ, ਇਹਨਾਂ ਨਾਲ ਥੋੜੀ ਦਿਲ ਭਰ ਜਾਣਾ ਯਾਰ।
ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੋ ਗਈ।
ਇਹ ਗੋਂਗਲੋਂ ਤੋਂ ਮਿੱਟੀ ਝਾੜਨ ਵਾਲਾ ਕੰਮ ਸਰਕਾਰ ਨੇ ਕੀਤਾ। ਦੂਜੇ ਪਾਸੇ ਇਹਨਾਂ ਦੇ ਹੀ ਜਿਹੜੇ ਪਾਰਟੀ ਦੇ ਸੁਪਰੀਮੋ ਹੈ, ਉਹ ਆਪ ਦਾਰੂ ਦੇ ਐਕਸਾਈਜ਼ ਡਿਊਟੀ ਦੀ ਹੇਰਾਫੇਰੀ ਦੇ ਚੱਕਰ 'ਚ ਜੇਲ੍ਹ ਹੈ।
ਜੀ,
ਆਪਾਂ ਉਹਨਾਂ ਵਾਸਤੇ ਧਰਨੇ ਲਾ ਸਕਦੇ ਹਾਂ ਦਿੱਲੀ ਜਾ ਕੇ ਉਹਨਾਂ ਵਾਸਤੇ ਪਿੱਟ ਸਿਆਪਾ ਕਰ ਸਕਦੇ ਹਾਂ।
ਜੀ,
ਯਾਰ ਮੈਂ ਇਸ ਗੱਲ ਤੇ ਹੈਰਾਨ ਆ ਵੀ ਜਿਹੜੇ ਸੀਐਮ ਸਾਹਿਬ ਪੰਜਾਬ ਦੀ ਗੱਲ ਕਰਦੇ ਸੀ, ਗਰੀਬਾਂ ਦੀ ਗੱਲ ਕਰਦੇ ਸੀ, ਉਹ ਕਹਿੰਦੇ ਸੀ ਮੈਂ ਗਲੀਆਂ 'ਚ ਉੱਠਿਆ, ਮੈਂ ਬਦਲਾਅ ਲਿਆ ਦੂੰਗਾ। ਅੱਜ ਯਾਰ ਇਸ ਬਦਲਾਅ ਦੀ ਇੱਥੇ ਲੋੜ ਸੀ।
ਇਹੀ ਬਦਲਾਅ ਕੇ 22 ਮੌਤਾਂ ਹੋ ਗਈਆਂ।
ਅੱਜ ਸੀਐਮ ਦੇ ਸਟੈਂਡ ਦੀ ਲੋੜ ਸੀ।
ਨਹੀਂ, ਪਰ ਉਹ ਕਹਿੰਦੇ ਨੇ ਕਿ ਅਸੀਂ ਜਿਹੜੀ ਸਰਕਾਰ ਦੀ ਨੀਤੀ ਆ ਜਾਂ ਸਰਕਾਰ ਦੁਆਰਾ ਜਿਹੜੇ ਠੇਕੇ ਅਲਾਟ ਹੁੰਦੇ ਨੇ, ਉੱਥੋਂ ਦਾਰੂ ਗਈ ਨਹੀਂ ਗੀ।
ਬਹੁਤ ਵਧੀਆ ਗੱਲ ਹੈ।
ਸਾਡਾ ਤਾਂ ਕਹਿੰਦੇ ਕਸੂਰ ਹੀ ਨਹੀਂ ਹੈ।
ਤੁਸੀਂ ਇਹ ਕੁਐਸਚਨ ਹੀ ਬੜਾ ਵਧੀਆ ਕੀਤਾ, ਬਿਲਕੁਲ ਵਧੀਆ ਕੁਐਸਚਨ ਹੈ। ਮੈਂ ਜਿਹੜੇ ਲੋਕ ਇਹਨੂੰ ਦੇਖਣਗੇ ਇੰਟਰਵਿਊ ਨੂੰ ਬਾਅਦ ਚ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹੀ ਪ੍ਰਸ਼ਨ ਜਿਹੜਾ ਪੱਤਰਕਾਰ ਸਾਹਿਬ ਨੇ ਮੈਨੂੰ ਕੀਤਾ ਹੈ ਤੇ ਤੁਸੀਂ ਇਹ ਸਰਕਾਰਾਂ ਨੂੰ ਕਰਿਓ, ਤੇ ਜਿਹੜਾ ਜਵਾਬ ਮੈਂ ਦੇਣਾ ਹੈ ਇਹ ਜਵਾਬ ਤੁਸੀਂ ਉਹਨਾਂ ਤੋਂ ਲੈ ਕੇ ਦੇਖਿਓ ਵੀ ਉਹ ਦਿੰਦੇ ਆ। ਸਰਕਾਰਾਂ ਨੇ ਹਜ਼ਾਰਾਂ ਲੱਖਾਂ ਕਰੋੜਾਂ ਰੁਪਿਆਂ ਦਾ ਬਜਟ ਬਣਾਇਆ ਹੁੰਦਾ ਸਰਕਾਰੀ ਅਫਸਰਾਂ ਦਾ।
ਜੀ।
ਸਾਡੇ ਇੱਕ ਇੱਥੇ ਆਬਾਦੀਕਾਰੀ ਪਾਲਿਸੀ ਹੈ, ਐਕਸਾਈਜ਼ ਪਾਲਿਸੀ ਹੈ ਉਹਦੇ ਤਹਿਤ ਠੇਕੇ ਅਲਾਟ ਕੀਤੇ ਜਾਂਦੇ ਆ।
ਜੀ,
ਠੇਕੇ ਜੇ ਕੋਈ ਦਾਰੂ ਵੇਚਦਾ ਜਾਂ ਕੋਈ ਪਿੰਡ 'ਚ ਦਾਰੂ ਪਾ ਲੈਂਦਾ, ਉਹਨਾਂ ਨੂੰ ਫੜਨ ਵਾਸਤੇ ਐਕਸਾਈਜ਼ ਦੀ ਟੀਮ ਆਉਂਦੀ ਹੈ, ਇੰਸਪੈਕਟਰ ਲਾਏ ਹੋਏ ਆ, ਐਕਸਾਈਜ਼ ਦਾ ਕਮਿਸ਼ਨਰ ਲਾਇਆ ਹੋਇਆ, ਉਹ ਸਾਰੇ ਲੋਕ ਫੜਨ ਜਾਂਦੇ ਆ ਪਰ ਤੁਸੀਂ ਇਹ ਦੁਖਾਂਤ ਤੇ ਦੇਖੋ ਵੀ ਦੁਖਾਂਤ ਵਾਪਰਨ ਤੋਂ ਬਾਅਦ ਆਪਾਂ ਪੁਲਿਸ ਵਾਲਾ ਇੱਕ ਇੰਸਪੈਕਟਰ ਤੇ ਇੱਕ ਚੌਂਕੀ ਇੰਚਾਰਜ ਸਸਪੈਂਡ ਕਰਤਾ, ਜਦੋਂ ਕਿ ਬਣਦਾ ਕੀ ਸੀ ਵੀ ਐਕਸਾਈਜ਼ ਕਮਿਸ਼ਨਰ ਪਟਿਆਲਾ ਸਸਪੈਂਡ ਕੀਤਾ ਜਾਂਦਾ, ਐਕਸਾਈਜ਼ ਕਮਿਸ਼ਨਰ ਸੰਗਰੂਰ ਸਸਪੈਂਡ ਕੀਤਾ ਜਾਂਦਾ, ਉਹਦੇ ਥੱਲੇ ਜਿਹੜੀ ਇੰਸਪੈਕਟਰਾਂ ਦੀ ਟੀਮ ਸੀ ਉਹ ਡਿਸਮਿਸ ਕੀਤੀ ਜਾਂਦੀ, ਕਿਉਂਕਿ ਇਹ ਲੋਕੀ ਸਰਕਾਰੀ ਕੋਠੀਆਂ ਲੈਣ ਲਈ ਤੇ ਤਨਖਾਹਾਂ ਲੈਣ ਲਈ ਜਾਂ ਗੱਡੀਆਂ ਦੇ ਹੂਟਰ ਵਜਾਉਣ ਲਈ ਥੋੜੀ ਰੱਖੇ ਆ।
ਕੱਢਦਾ ਹੈਗਾ, ਹਾਂ, ਜੀ, ਜੀ। ਜੀ, ਜੀ,
ਇਹ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿੱਥੇ ਜਾਲੀ ਸ਼ਰਾਬ ਜਾਂ ਨਜਾਇਜ਼ ਸ਼ਰਾਬ ਵਿਕਦੀ ਹੈ ਉਹਨੂੰ ਫੜਿਆ ਜਾਏ, ਠੀਕ ਹੈ, ਤਾਂ ਕਿ ਸਟੇਟ ਦੀ ਜਿਹੜੀ ਰੈਵਨਿਊ ਆਉਂਦਾ ਉਹ ਵਾਧਾ ਰਹੇ ਇਹ ਜਿਹੜੀ ਕ੍ਰਾਈਮ ਹੋ ਰਿਹਾ ਇਹ ਵੀ ਨਾ ਹੋਏ।
ਜੀ।
ਪਰ ਜਿਹੜੇ ਕਮਿਸ਼ਨਰ ਨੇ ਜਾਂ ਜਿਹੜੇ ਇੰਸਪੈਕਟਰ ਨੇ, ਇਹਨਾਂ ਲੋਕਾਂ ਨੇ ਇਹ ਜਿਹੜੇ ਜਾਲੀ ਸ਼ਰਾਬ ਵਾਲੇ ਆ ਜਾਂ 2 ਨੰਬਰ ਦਾ ਧੰਦਾ ਕਰਨ ਵਾਲੇ ਆ, ਇਹਨਾਂ ਨਾਲ ਮੰਥਲੀ ਸਿਸਟਮ ਹੈ।
ਜੀ,
ਮੰਥਲੀਆਂ ਆਪਣੇ ਦਫ਼ਤਰਾਂ ਤੱਕ ਇਹਨਾਂ ਦੀ ਅਪਰੋਚ ਕਰ ਜਾਂਦੀਆਂ ਇਹਨਾਂ ਨੂੰ ਸਪੈਸ਼ਲ ਪੰਜਾਬ ਪੁਲਿਸ ਤੋਂ ਬਿਨਾਂ ਵੱਖਰੀ ਪੁਲਿਸ ਦਿੱਤੀ ਹੋਈ ਹੈ ਐਕਸਾਈਜ਼ ਡਿਪਾਰਟਮੈਂਟ ਨੂੰ ਇਹਨਾਂ ਕੋਲ ਟੀਮਾਂ ਨੇ ਪੁਲਿਸ ਦੀਆਂ, ਇਹ ਆਪਣੇ ਪੱਧਰ ਤੇ ਨਾਕੇ ਲਾ ਲੈਂਦੇ ਆ।
ਜੀ। ਜੀ।
ਉਂਝ ਪਿੰਡਾਂ 'ਚ ਠੇਕੇਦਾਰ ਵੀ ਜਾ ਕੇ ਨਾਕੇ ਲਾ ਲੈਂਦੇ ਆ। ਤੁਸੀਂ ਦੇਖੋ ਠੇਕਿਆਂ ਵਾਲੇ ਨਾਲ ਲੈ ਕੇ ਗੁੰਡਾਗਰਦੀ ਕਰਦੇ ਹੁੰਦੇ ਆ, ਪਿੰਡਾਂ ਦੇ ਵਿੱਚ ਨਿਕਲਦੇ ਆ ਗੱਡੀਆਂ ਲੈ ਲੈ ਕੇ ਜਿਹੜੇ ਠੇਕੇਦਾਰ ਨੇ ਸ਼ਰਾਬ ਵਾਲੇ, ਅਸੀਂ ਇੱਥੇ ਦਾਰੂ ਨਹੀਂ ਵਿਕਣ ਦੇਣੀ, ਇੱਥੇ ਦਾਰੂ ਨਹੀਂ ਵਿਕਣ ਦੇਣੀ।
ਪਿੰਡਾਂ 'ਚ ਠੇਕੇਦਾਰ ਵੀ ਲਾ ਲੈਂਦੇ ਆ, ਬਿਲਕੁਲ।
ਇਹ ਜ਼ਹਿਰੀਲੀ ਸ਼ਰਾਬ ਹੈ ਜਿਹੜੀ, ਇਹਦਾ ਮਤਲਬ ਉਸ ਮੌਕੇ ਦੇ ਠੇਕੇਦਾਰਾਂ ਦੀ ਭੁਗਤ ਨਾਲ, ਮਿਲੀ ਭੁਗਤ ਨਾਲ, ਉਸ ਜਿਹੜਾ ਖੇਤਰ ਦਾ ਇੰਸਪੈਕਟਰ ਹੋਏਗਾ ਐਕਸਾਈਜ਼ ਦਾ ਉਹਦੀ ਮਿਲੀ ਭੁਗਤ ਨਾਲ, ਤੇ ਐਕਸਾਈਜ਼ ਕਮਿਸ਼ਨਰ ਦੀ ਮਿਲੀ ਭੁਗਤ ਨਾਲ ਇਹ ਜਿਹੜੀ ਸ਼ਰਾਬ ਆ ਵਿਕਦੀ ਸੀ ਤੇ ਜਿਹੜਾ ਮੌਤ ਦਾ ਤਾਂਡਵ ਹੈ ਹੋਇਆ। ਇਸ ਕਰਕੇ ਜਿਹੜੀਆਂ ਇਹ ਆਪੋਜੀਸ਼ਨਾਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਅੱਜ ਬੀਜੇਪੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਜਿੰਨੀਆਂ ਵੀ ਨੇ, ਇਹ ਸਿਰਫ ਉਹਨਾਂ ਦੇ ਘਰਾਂ 'ਚ ਜਾ ਕੇ ਗੋਗਲੋਂ ਤੋਂ ਮਿੱਟੀ ਝਾੜ ਕੇ ਵਾਪਸ ਆ ਰਹੇ ਆ।
ਜੇ ਭਗਵੰਤ ਮਾਨ ਦਿੱਲੀ ਜਾ ਕੇ ਚੋਣ ਜਾਬਤੇ ਦੇ ਵਿੱਚ ਆਪਣੇ ਮੁੱਖ ਮੰਤਰੀ ਨੂੰ ਛਡਾਉਣ ਲਈ ਧਰਨਾ ਲਾ ਸਕਦਾ ਹੈ, ਤੇ ਅੱਜ ਇਹ ਉਹਨਾਂ ਗਰੀਬਾਂ ਦੇ ਜਾਨ ਮਾਲ ਦੀ ਰੱਖਿਆ ਵਾਸਤੇ ਪੰਜਾਬ 'ਚ ਧਰਨੇ ਕਿਉਂ ਨਹੀਂ ਲਾ ਰਹੇ?
ਜੀ।
ਉੱਦਾਂ ਉਹ ਕਿਸਾਨ ਜਥੇਬੰਦੀਆਂ ਅੱਜ ਕਿੱਧਰ ਚਲੀਆਂ ਗਈਆਂ ਜਿਹੜੀਆਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦੀਆਂ ਸੀ?
ਹੂੰ ਹੂੰ
ਅੱਜ ਕਿਸਾਨ ਜਥੇਬੰਦੀਆਂ ਉੱਥੇ ਬਿਲਕੁਲ ਦੇਖਣ ਨੂੰ ਨਹੀਂ ਮਿਲੀਆਂ। ਅੱਜ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਮਜ਼ਦੂਰਾਂ ਨੂੰ ਆਪਣੀ ਜੇਬ ਦਾ ਖਿਡੌਣਾ ਸਮਝਦੀਆਂ ਸੀ, ਉਹਨਾਂ ਮਜ਼ਦੂਰਾਂ ਦੇ ਹੱਕ ਜਾ ਕੇ ਉੱਥੇ ਬਿਲਕੁਲ ਨਹੀਂ ਖੜੀਆਂ।
ਹੂੰ
ਅੱਜ ਚਾਹੀਦਾ ਸੀ ਰੋਡ ਜਾਮ ਹੁੰਦੇ, ਟੋਲ ਪਲਾਜ਼ੇ ਬੰਦ ਹੁੰਦੇ, ਉਹਨਾਂ ਗਰੀਬਾਂ ਦੇ ਹੱਕ 'ਚ ਉਹਨਾਂ ਨੂੰ ਇਨਸਾਫ ਮਿਲਦਾ।
ਜੀ।
ਜਿਹੜੇ 20 ਬੰਦਿਆਂ ਨੇ ਨਜ਼ਰ ਗਵਾਲੀ, ਜਿਹੜੇ 21 ਬੰਦੇ ਘਰ ਚਲੇ ਗਏ ਵਿਚਾਰੇ, ਦੀਵੇ ਗੁੱਲ ਹੋ ਗਏ ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਵਾਸਤੇ ਅੱਜ ਕੋਈ ਵੀ ਨਹੀਂ ਖੜਾ।
ਹੂੰ
ਉਹਦਾ ਵੱਡਾ ਕਾਰਨ ਹੈ ਵੀ ਉਹ ਜਿਹੜੇ ਲੋਕ ਸੀ ਉਹ ਦਲਿਤ ਪਰਿਵਾਰਾਂ ਨਾਲ ਸੰਬੰਧ ਰੱਖਦੇ ਸੀ ਤੇ ਦਲਿਤਾਂ ਦਾ ਹਮੇਸ਼ਾ ਰੱਬ ਰਾਖਾ ਰਿਹਾ, ਠੀਕ ਹੈ ਨਾ?
ਹੂੰ ਜੀ। ਹੂੰ
ਸਰਕਾਰਾਂ ਤੇ ਨਾ ਸਰਕਾਰਾਂ ਦੇ ਜਿਹੜੇ ਦਰਬਾਰੇ ਸਰਦਾਰ ਨਾ ਉਹ ਰਹੇ।
ਜੀ ਹੂੰ
ਬਸ ਇੱਕ ਫਰਜ਼ੀ ਤੌਰ ਤੇ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦਾ ਜਿਹੜਾ ਨਾਅਰਾ ਹੈ ਉਹਨੂੰ ਲਿਆ ਕੇ ਜ਼ਰੂਰ ਵਜਾ ਦਿੰਦੇ ਆ, ਉਹ ਸਰਕਾਰਾਂ ਵੀ ਵਜਾ ਦਿੰਦੀਆਂ, ਆਪੋਜੀਸ਼ਨਾਂ ਵੀ ਵਜਾ ਦਿੰਦੀਆਂ। ਅੱਜ ਦਿਲ ਰੋਂਦਾ ਜਦੋਂ ਉਹਨਾਂ ਦੇ ਪਰਿਵਾਰਾਂ ਦੇ ਹਾਲਾਤ ਦੇਖਦਾ, ਉਹਨਾਂ ਦੇ ਪਰਿਵਾਰਾਂ 'ਚ ਜਾ ਕੇ ਵਿਚਰਦਾ ਵੀ ਯਾਰ ਅੱਜ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ, ਇੱਕ ਸਿਰਫ ਜਸਟ ਫਾਰਮੈਲਿਟੀਆਂ ਕਰਕੇ ਡਰਾਮੇਬਾਜ਼ੀ ਪੰਜਾਬ 'ਚ ਹੁੰਦੀ ਹੈ।
ਹੂੰ ਜੀ। ਜਦੋਂ ਤੁਸੀਂ ਆਵਾਜ਼ ਨਹੀਂ ਉਠਾਉਂਦੇ ਜਾਂ ਕਿਸਾਨਾਂ ਦੀ ਤੁਸੀਂ ਗੱਲ ਕਰੀ ਹੈ ਕਿ ਮਜ਼ਦੂਰਾਂ ਦੇ ਹੱਕ 'ਚ ਨਹੀਂ ਖੜੇਗੇ ਜਾਂ ਇਹਨਾਂ ਲੋਕਾਂ ਦੇ ਜੋ 21 ਜਾਨਾਂ ਗਈਆਂ ਉਹਨਾਂ ਦੇ ਹੱਕ 'ਚ ਨਹੀਂ ਖੜੇਗੇ, ਅਕਸਰ ਜਦੋਂ ਅਸੀਂ ਬੋਲਦੇ ਨਹੀਂ ਤਾਂ ਇਹਦਾ ਮਤਲਬ ਅਸੀਂ ਦੂਜੇ ਧਿਰ ਦੇ ਨਾਲ ਖੜ ਜਾਂਦੇ ਹੁੰਦੇ ਹਾਂ।
ਇਹ ਬੜਾ ਸਪਸ਼ਟ ਹੈ। ਦੇਖੋ ਹੈਪੀ ਜੀ, ਜੇ ਅੱਜ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦਾ ਨਾਅਰਾ ਲਾਉਣ ਵਾਲੇ ਲੋਕ ਆਪਣੇ ਘਰਾਂ 'ਚ ਚੁੱਪਚਾਪ ਬੈਠੇ ਆ, ਤਾਂ ਚੋਰ ਕੁੱਤੀ ਹੈ ਜਿਹੜੀ ਚੋਰਾਂ ਨਾਲ ਰਲੀ ਹੋਈ ਹੈ।
ਹੂੰ ਜੀ।
ਇਹਨਾਂ ਨੂੰ ਦੁਬਾਰਾ ਫੇਰ ਜਦੋਂ ਧਰਨਿਆਂ ਦੀ ਲੋੜ ਪੈਣੀ ਹੈ, ਜਦੋਂ ਪੰਜਾਬ 'ਚ ਇਹਨਾਂ ਨੇ ਦੁਬਾਰਾ ਸਰਕਾਰਾਂ ਨੂੰ ਫੇਰ ਬਲੈਕਮੇਲ ਕਰਨਾ ਜਾਂ ਰੋਡਾਂ ਜਾਮ ਕਰਨੀਆਂ, ਕੁਝ ਵੀ ਕਰਨਾ, ਇਹ ਨਾਅਰਾ ਦੁਬਾਰਾ ਇਹਨਾਂ ਨੇ ਫੇਰ ਲਾਣਾ। ਇਸ ਨਾਅਰੇ ਦਾ ਵਿਰੋਧ ਹੈ ਜਿਹੜਾ ਹੁਣ ਦਲਿਤ ਭਾਈਚਾਰਾ ਬੜਾ ਖੁੱਲ੍ਹ ਕੇ ਪੰਜਾਬ 'ਚ ਕਰੇਗਾ। ਤੁਸੀਂ ਮੇਰੀ ਗੱਲ ਯਾਦ ਰੱਖਿਓ ਵੀ ਚਲੋ 21 ਤਾਂ ਜਾਨਾਂ ਚਲੀਆਂ ਗਈਆਂ, ਉਹਦਾ ਪਰਿਵਾਰ ਗੁੱਲ ਹੋ ਗਏ, ਜਿਹੜੇ 20 ਬੰਦਿਆਂ ਦੀਆਂ ਅੱਖਾਂ ਚਲੀਆਂ ਗਈਆਂ ਉਹ ਵੀ ਤਾਂ ਮਰਿਆਂ ਦੇ ਬਰਾਬਰ ਹੀ ਹੋ ਗਏ, ਠੀਕ ਹੈ ਨਾ?
ਜੀ ਬਿਲਕੁਲ ਜੀ, ਕਿਉਂਕਿ ਕੰਮਕਾਰ ਖੁੱਸ ਜਾਣਾ ਉਹਨਾਂ ਦਾ, ਸਾਰਾ ਪਰਿਵਾਰ ਪਹਿਲਾਂ ਹੀ ਮਸਾਂ ਚੱਲਦੇ ਸੀ ਤੇ ਹੁਣ ਕਿਵੇਂ ਚੱਲਣਗੇ?
ਸਭ ਕੁਝ ਖਤਮ ਹੋ ਗਿਆ।
ਪਰ ਜਿਵੇਂ ਫੜੋ ਫੜਾਈ ਚੱਲ ਰਹੀ ਹੈ ਉਸ ਦਿਨ ਤੋਂ ਲੈ ਕੇ, ਇਕੱਲੇ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਪੰਡਤ ਜੀ, ਇਹ ਹਰ ਜ਼ਿਲ੍ਹੇ ਦੇ ਵਿੱਚ ਵਾਪਰ ਰਿਹਾ। ਪਟਿਆਲੇ ਵੀ ਇਸੇ ਤਰ੍ਹਾਂ ਚੱਲ ਰਿਹਾ ਕੰਮ, ਹੋਰ ਜ਼ਿਲ੍ਹਿਆਂ 'ਚ ਵੀ ਐਂ ਚੱਲ ਰਿਹਾ, ਪਰ ਅੱਖਾਂ ਪਰੋਖੇ ਕਰ ਦਿੰਦੇ ਨੇ ਲੋਕ।
ਯਾਰ ਕਿਹੜੇ ਜ਼ਿਲ੍ਹਿਆਂ 'ਚ ਫੜੋ ਫੜਾਈ ਚੱਲ ਰਹੀ ਹੈ, ਕਿੱਥੇ ਚੱਲ ਰਿਹਾ ਸਿਸਟਮ?
ਇਹ ਇੱਕ ਸਾਹਮਣੇ ਆ ਗਿਆ, ਸੰਗਰੂਰ 'ਚ ਆ ਗਿਆ, ਦੂਜਿਆਂ 'ਚ ਕਿਹੜਾ ਚੱਲ ਨਹੀਂ ਰਿਹਾ ਹੁਣ।
ਯਾਰ ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਮੈਂ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਪਿੰਡ ਬਹਾਦਰਗੜ੍ਹ 'ਚ ਰਹਿੰਦਾ।
ਹੂੰ ਜੀ।
ਜਿੰਨੀ ਉੱਥੇ ਨਜਾਇਜ਼ ਸ਼ਰਾਬ ਵਿਕਦੀ ਹੈ, ਜਿੰਨਾ ਉੱਥੇ ਨਜਾਇਜ਼ ਸ਼ਰਾਬ ਦਾ ਧੰਦਾ ਹੁੰਦਾ ਨੇੜੇ ਤੇੜੇ ਦੇ ਪਿੰਡਾਂ ਸਾਡਿਆਂ 'ਚ, ਤਾਂ ਉੱਥੇ ਕਿਤੇ ਵੀ ਨਹੀਂ ਹੁੰਦਾ।
ਹੂੰ
ਕਿੰਨਾ ਕੁ ਪੁਲਿਸ ਨੇ ਫੜ ਲਿਆ?
ਹੂੰ
ਲਿਆਓ ਉੱਥੇ ਮੈਡੀਕਲ ਕਰਾ ਲਓ ਵਿਚਾਰੇ ਢਿਆਂ ਦੇ, ਜਿਹੜੇ ਢਿਆਂ ਬਸਤੀਆਂ 'ਚ ਲੋਕ ਰਹਿ ਰਹੇ ਆ, ਜਿਹੜੇ ਦਿਹਾੜੀਦਾਰ ਰਹਿ ਰਹੇ ਆ, ਜਿਹੜੇ ਉੱਥੇ ਭਈਏ ਵਿਚਾਰੇ ਮਜ਼ਦੂਰੀ ਕਰਨ ਵਾਲੇ ਆ, ਉਹ ਸਾਰੇ ਜਾਲੀ ਸ਼ਰਾਬ ਪੀ ਰਹੇ।
ਹੂੰ ਨਹੀਂ, ਫੜੋ ਫੜਾਈ ਤਾਂ ਹੋ ਰਹੀ ਹੈ ਨਾ, ਫੜੋ ਫੜਾਈ ਕਹਿੰਦੇ ਪ੍ਰਸ਼ਾਸਨ ਕਹਿੰਦੇ ਅਸੀਂ ਬੰਦੇ ਫੜ ਲਏ ਆ, ਪਰ ਅਕਸਰ ਜਿਹੜਾ ਬੰਦਾ ਪਿੱਛੇ ਮਾਸਟਰ ਮਾਈਂਡ ਉਹ ਪਿੱਛੇ ਰਹਿ ਜਾਂਦਾਗਾ ਫਿਰ।
ਬੜੇ ਵੱਡੇ ਪੱਧਰ ਤੇ ਹੈ। ਕੁਛ ਨਹੀਂ, ਦੇਖੋ ਜੀ, ਕਿਸੇ ਨੂੰ ਫੜ ਕੇ ਉਹਦੇ ਸਿਰ ਤੇ ਪਾ ਦੇਣਾ, ਜਦੋਂ ਤੱਕ ਸਰਕਾਰੀ ਅਫਸਰਾਂ ਨੂੰ ਇਹਦੇ 'ਚ ਜ਼ਿੰਮੇਵਾਰ ਨਹੀਂ ਠਹਿਰਾਉਂਦੇ ਓਨਾ ਚਿਰ ਕ੍ਰਾਈਮ ਨਹੀਂ ਬੰਦ ਹੋਣਾ।
ਹੂੰ ਹੂੰ ਜੀ।
ਜਦੋਂ ਸਰਕਾਰੀ ਅਫਸਰ ਨੂੰ ਆਪਣੀ ਨੌਕਰੀ ਦਾ ਡਰ ਹੋਏਗਾ, ਆਪਣੀ ਨੌਕਰੀ ਦਾ ਭੈ ਹੋਏਗਾ ਵੀ ਸੀਐਮ ਨੇ ਸਾਡੇ ਖਿਲਾਫ ਐਕਸ਼ਨ ਲੈਣਾ, ਸਰਕਾਰ ਨੇ ਸਾਡੇ ਖਿਲਾਫ ਐਕਸ਼ਨ ਲੈਣਾ, ਅਸੀਂ ਜਵਾਬਦੇਹ ਹਾਂ।
ਹੂੰ ਜੀ।
ਠੀਕ ਹੈ, ਛੋਟੇ ਤੋਂ ਲੈ ਕੇ ਵੱਡਾ ਅਫਸਰ ਜਦ ਤੱਕ ਜਵਾਬਦੇਹ ਨਹੀਂ ਹੁੰਦਾ ਓਨਾ ਚਿਰ ਇਹ ਜਿਹੜੀ ਜਾਅਲੀ ਦਾਰੂ, ਚਿੱਟਾ, ਫੀਮ, ਸਮੈਕ, ਭੁੱਕੀ, ਆਪਣਾ ਗਾਂਜਾ, ਇਹ ਚੀਜ਼ਾਂ ਬੰਦ ਨਹੀਂ ਹੋਣੀਆਂ।
ਜਿਵੇਂ ਸਰਕਾਰ ਨੇ ਕਹੀ ਰਾਸ਼ਨ ਘਰੇ ਪਹੁੰਚੂਗਾ, ਇੱਥੇ ਮੈਨੂੰ ਨਸ਼ੇ ਪਹੁੰਚਦੇ ਲੱਗਦੇ ਆ।
ਦੇਖੋ, ਇਹ ਤਾਂ ਹੋਮ ਡਿਲੀਵਰੀ ਹੈ।
ਹਾਂ।
ਸਾਡੇ ਪਿੰਡ ਦਾ ਤਾਂ ਆਮ ਲੋਕਾਂ ਦਾ ਰਿਵਾਜ ਹੈ, ਗੱਲ ਹੈ ਵੀ ਕਿਤੇ ਕੋਈ ਚੀਜ਼ ਮਿਲੇ ਨਾ ਮਿਲੇ, ਬਹਾਦਰਗੜ੍ਹ 'ਚ ਜਿਹੜੀ ਦਾਰੂ ਆ ਹੋਮ ਡਿਲੀਵਰੀ ਹੈ, ਹਰੇਕ ਥਾਂ 'ਤੇ ਘਰ ਪਹੁੰਚਦੀ।
ਫੋਨ ਕਰੋ ਬਸ।
ਹਾਂ, ਟੈਲੀਫੋਨ ਕਰੋ ਘਰ ਪਹੁੰਚਦੀ ਹੈ।
ਮੈਂ ਤਾਂ ਕਈਆਂ ਥਾਵਾਂ ਤੇ ਐ ਵੀ ਸੁਣਿਆ ਕਿ ਮਿਸ ਕਾਲ ਮਾਰੋ ਜੀ, ਤੁਹਾਡੇ ਕੋਲੇ ਪਹੁੰਚ ਜੂਗਾ ਸਮਾਨ।
ਦੇਖੋ ਭਾਜੀ, ਇੱਕ ਗੱਲ ਮੈਂ ਤੁਹਾਡਾ ਧਿਆਨ ਉੱਧਰਲੇ ਪਾਸੇ ਲੈ ਕੇ ਜਾਣਾ ਚਾਹੁੰਦਾ ਹੈ, ਤਾਂ ਇਹ ਤੋਂ ਕਨਸੈਪਟ ਅਲੱਗ ਹੈ। ਇੱਕ ਨੇਪਾਲ ਲਾਟਰੀ ਨਾਂ ਦੇ ਨਾਂ ਤੇ ਪੰਜਾਬ 'ਚ ਧੰਦਾ ਹੁੰਦਾ, ਬਹੁਤ ਵੱਡਾ ਧੰਦਾ, 10,000 ਕਰੋੜ ਰੁਪਏ ਦਾ ਸਾਲਾਨਾ ਧੰਦਾ ਲਾਟਰੀ ਦੇ ਨਾਂ ਤੇ।
ਹੂੰ ਜੀ। ਲਾਟਰੀ ਦੇ ਨਾਂ ਤੇ।
ਜਦੋਂ ਪੰਜਾਬ ਸਰਕਾਰ ਦੀ ਆਪਣੀ ਲਾਟਰੀ ਦਾ ਬੰਦ ਹੈ, ਇੱਕ ਨੇਪਾਲ ਲਾਟਰੀ ਨਾਂ ਦੀ ਚੀਜ਼ ਇੱਥੇ ਪੰਜਾਬ ਚੱਲਦੀ ਹੈ, ਦੜਾ ਸੱਟਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਦੜੇ ਸੱਟੇ ਦਾ ਬਹੁਤ ਛੋਟਾ ਜਿਹਾ ਪਰਚਾ ਹੈ, ਉਹ ਸਰਕਾਰਾਂ ਨਾਲ ਰਲ ਮਿਲ ਕੇ ਚੱਲਦਾ, ਬਿਨਾਂ ਸਰਕਾਰਾਂ ਤੋਂ ਚੱਲ ਹੀ ਨਹੀਂ ਸਕਦਾ।
ਹੂੰ ਜੀ। ਹੂੰ ਹੂੰ ਜੀ।
ਤੇ ਉਹਦਾ ਜਿਹੜਾ ਮਾਲਕ ਹੈ, ਜੇ ਸਾਨੂੰ ਲੋਕਾਂ ਨੂੰ ਇਹ ਗੱਲ ਪਤਾ ਹੈ ਵੀ ਉਹਦਾ ਜਿਹੜਾ ਮਾਲਕ ਹੈ ਪੰਜਾਬ ਲੁਧਿਆਣੇ ਦਾ ਰਹਿਣ ਵਾਲਾ, ਤੇ ਸਰਕਾਰਾਂ ਨੂੰ ਇਹ ਗੱਲ ਕਿਵੇਂ ਨਹੀਂ ਪਤਾ?
ਹੂੰ
ਉਹਨੂੰ ਨੇਪਾਲ ਲਾਟਰੀ ਨੂੰ ਨਾਂ ਦਿੱਤਾ ਜਾਂਦਾ, ਨੇਪਾਲ ਤੋਂ ਆਪਰੇਟ ਹੁੰਦੀ ਹੈ ਜੀ। ਨਾ, ਉਹਦਾ ਮਾਲਕ ਲੁਧਿਆਣੇ ਰਹਿੰਦਾ, ਲੁਧਿਆਣੇ ਤੋਂ ਅਪਡੇਟ ਹੁੰਦੀ ਹੈ, ਲੁਧਿਆਣੇ 'ਚ ਉਹਦਾ ਲੈਣ ਦੇਣ ਹੁੰਦਾ।
ਜੀ। ਹੂੰ ਹੂੰ
ਮੈਂ ਈਡੀ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਇਸ ਇੰਟਰਵਿਊ ਦੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ, ਈਡੀ ਦੇ ਸਟਾਫ ਨੂੰ, ਈਡੀ ਦੇ ਆਫੀਸਰ ਸਾਹਿਬਾਨ ਨੂੰ, ਵੀ ਜੇ ਤੁਸੀਂ ਯਾਰ ਹੋਰ ਮਗਰਮੱਛਾਂ ਨੂੰ ਫੜਦੇ ਹੋ ਤੇ ਜਿਹੜੇ ਦੜੇ ਸੱਟੇ ਦਾ ਧੰਦਾ ਕਰਨ ਵਾਲੇ ਲੋਕ ਆ, ਜਿਹੜੇ ਨਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲੇ ਲੋਕ ਆ, ਉਹਨਾਂ ਤੇ ਵੀ ਈਡੀ ਨੂੰ ਨਕੇਲ ਕੱਸਣੀ ਚਾਹੀਦੀ ਹੈ।
ਜੀ।
ਘੱਟੋ ਘੱਟ 10-12 ਹਜ਼ਾਰ ਕਰੋੜ ਰੁਪਏ ਦਾ ਸਾਲਾਨਾ ਘਪਲਾ ਜਿਹੜਾ ਹੁੰਦਾ ਹੈ, ਤਾਂ ਈਡੀ ਆ ਕੇ ਇਹਨਾਂ ਦੀ ਜਾਇਦਾਦਾਂ ਦੀ ਜਾਂਚ ਕਰੇ।
ਹੂੰ ਜੀ। ਹੂੰ
ਜਿਹੜੇ ਕੱਲ੍ਹ ਤੱਕ ਮੈਕਸੀਮਮ ਰੇਹੜੀਆਂ ਲਾਉਣ ਵਾਲੇ ਲੋਕ ਸੀ, ਠੇਲੇ ਲਾ ਕੇ ਆਪਣਾ ਗੁਜ਼ਾਰਾ ਕਰਦੇ ਸੀ, ਅੱਜ ਉਹਨਾਂ ਕੋਲ 20-20 50-50 ਪਲਾਟ ਹੋ ਜਾਣੇ, ਠੀਕ ਹੈ, ਲੋਕਾਂ ਦੀ ਜਾਨ ਨਾਲ ਖੇਡ ਜਾਣਾ, ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ। ਜੀ। ਹੂੰ
ਪਰ ਇੱਕ ਬੰਦਾ ਇੱਕੋ ਦਮ ਜਿਹੜਾ ਸਮਾਜ ਦੇ ਵਿੱਚ ਅਮੀਰ ਹੋਇਆ, ਈਡੀ ਨੂੰ ਉਹ 'ਤੇ ਨਿਗਾਹ ਰੱਖਣੀ ਚਾਹੀਦੀ ਹੈ, ਕਿਉਂਕਿ ਲੋਕਲ ਪੁਲਿਸ ਨੇ ਬਿਲਕੁਲ ਨਹੀਂ ਰੱਖਣੀ, ਲੋਕਲ ਅਫਸਰਾਂ ਨੇ ਬਿਲਕੁਲ ਨਹੀਂ ਰੱਖਣੀ।
ਜੀ। ਹੂੰ ਜੀ।
ਈਡੀ ਨੂੰ ਚਾਹੀਦਾ ਵੀ ਜੇ ਕਿਤੇ ਪੰਜਾਬ ਦਾ ਕੋਈ ਮਾੜਾ ਮੋਟਾ ਭਲਾ ਚਾਹੁੰਦੇ ਆ ਤਾਂ ਪੰਜਾਬ ਦੀ ਜਿਹੜੀ ਜਵਾਨੀ ਤੇ ਕਿਸਾਨੀ ਨੂੰ ਬਚਾਇਆ ਜਾ ਸਕਦਾ, ਕਿਉਂਕਿ ਇਹ ਜਿਹੜੇ ਜਾਅਲੀ ਨਸ਼ੇ ਹੈ, ਸਿੰਥੈਟਿਕ ਨਸ਼ੇ ਆ ਗਏ, ਉਹਨਾਂ ਤੇ ਨੱਥ ਪਾ ਕੇ ਆ ਜਿਹੜਾ ਜ਼ਹਿਰੀਲੀ ਸ਼ਰਾਬ ਵਾਲਾ ਐਡਾ ਵੱਡਾ ਦੁਖਾਂਤ ਵਾਪਰਿਆ ਪੰਜਾਬ 'ਚ, ਇਹਦੇ ਤੇ ਠੱਲ ਪਾਉਣ ਵਾਸਤੇ ਈਡੀ ਨੂੰ ਕਿਤੇ ਨਾ ਕਿਤੇ ਸਖਤੀ ਕਰਨੀ ਚਾਹੀਦੀ ਹੈ ਪੰਜਾਬ 'ਚ।
ਜੀ। ਜੀ।
ਤੇ ਮੈਨੂੰ ਲੱਗਦਾ ਵੀ ਜਿਹੜਾ ਇਹ ਕਾਂਡ ਹੈ, ਫਿਰ ਇੱਕ ਵਾਰੀ ਇਸ ਇੰਟਰਵਿਊ ਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਮੇਰਾ ਇੱਕ ਕਨਸੈਪਟ ਛੁੱਟ ਗਿਆ ਸੀ, ਮੈਂ ਚਾਹੁੰਦਾ ਇੱਕ ਮਿੰਟ ਲਈ ਤੁਹਾਡੇ ਤੋਂ ਇੱਕ ਮਿੰਟ ਲੈਣਾ।
ਹੂੰ ਜੀ ਜੀ। ਜੀ।
ਜਿਹੜੇ ਬਾਬੇ ਸਾਡੇ ਵਾਲਾ ਮਹਿਕਮਾ ਜਿਹੜਾ ਜਿਹੜੇ ਸੰਤ ਨੇ, ਜਿਹੜੇ ਸਾਧੂ ਨੇ, ਜਿਹੜੇ ਮਹੰਤ ਨੇ, ਸਾਨੂੰ ਲੋਕਾਂ ਨੂੰ ਜਿਹੜੀ ਅਪਰੋਚ ਆ ਉਹ ਗਰੀਬ ਜਨਤਾ ਕਰਦੀ ਹੈ।
ਜੀ। ਬਿਲਕੁਲ।
ਸਾਨੂੰ ਲੋਕਾਂ ਨੂੰ ਜਿਹੜੀ ਸਪੋਰਟ ਹੈ ਉਹ ਐਸਸੀ ਭਾਈਚਾਰਾ ਕਰਦਾ ਪਿੰਡਾਂ ਦਾ।
ਜੀ।
ਤੇ ਅੱਜ ਮੇਰੀ ਤੁਹਾਡੇ ਇਸ ਇੰਟਰਵਿਊ ਰਾਹੀਂ ਬੇਨਤੀ ਹੈ ਤੁਹਾਨੂੰ ਸਾਰੇ ਬਾਬਿਆਂ ਨੂੰ, ਚਾਹੇ ਉਹ ਸਿੱਖੀ ਨਾਲ ਸੰਬੰਧ ਰੱਖਦੇ ਆ, ਚਾਹੇ ਉਹ ਸਨਾਤਨ ਨਾਲ ਸੰਬੰਧ ਰੱਖਦੇ ਆ, ਚਾਹੇ ਉਹ ਯਾਰ ਮੌਲਵੀਆਂ ਚੋਂ, ਚਾਹੇ ਉਹ ਕ੍ਰਿਸਚਨਾਂ ਚੋਂ, ਕਿਸੇ ਚੋਂ ਵੀ ਹੋ, ਵੀ ਆਓ ਅੱਜ ਇਹਨਾਂ 20 ਜਿਹੜੀਆਂ 21 ਜਾਨਾਂ ਗਈਆਂ ਤੇ ਜਿਹੜੇ 20 ਬੰਦਿਆਂ ਨੇ ਆਪਣੀ ਅੱਖਾਂ ਦੀ ਜੋਤ ਗਵਾਲੀ, ਇਹਨਾਂ ਦੇ ਇਨਸਾਫ ਵਾਸਤੇ ਸਾਰੇ ਦੇ ਸਾਰੇ ਜਿਹੜੇ ਧਾਰਮਿਕ ਲੋਕ ਨੇ ਉਹ ਸੜਕਾਂ ਤੇ ਆਈਏ, ਆਪਾਂ ਇਹਨਾਂ ਪਰਿਵਾਰਾਂ ਨੂੰ ਇਨਸਾਫ ਲੈ ਕੇ ਦਈਏ, ਤਾਂ ਕਿ ਰਾਜਨੀਤਿਕ ਲੋਕਾਂ ਨੂੰ ਪਤਾ ਲੱਗੇ ਵੀ ਜਿਹੜੇ ਧਾਰਮਿਕ ਲੋਕ ਨੇ ਜਦੋਂ ਇਹ ਅੜ ਜਾਂਦੇ ਨੇ ਫਿਰ ਇਨਸਾਫ ਹੈ ਜਿਹੜਾ ਉਹ ਦੇਣਾ ਪਵੇਗਾ ਤੇ ਉਹਨਾਂ ਦਾ ਜਿਹੜਾ ਇਨਸਾਫ ਹੈ ਉਹਨਾਂ ਨੂੰ ਮਿਲਣਾ ਚਾਹੀਦਾ।
ਜਦੋਂ ਲੋੜ ਹੈ ਖੜਨ ਦੀ। ਜੀ, ਜੀ, ਜੀ,
ਕਿਉਂਕਿ ਮੈਂ ਇਸ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਸ਼ਾਇਦ ਕਿਤੇ ਬਾਬਿਆਂ ਨੂੰ ਬੁਰੀ ਲੱਗੇ, ਵੀ ਉਹਨਾਂ ਦੇ ਘਰਾਂ 'ਚੋਂ ਆਏ 10-10 ਰੁਪਿਆਂ ਨਾਲ ਸਾਡੇ ਡੇਰੇ ਤੇ ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਧਾਰਮਿਕ ਸਥਲ ਨੇ, ਉਹ ਚੱਲਦੇ ਨੇ।
ਉਹ ਚੱਲਦੇ। ਜੀ ਜੀ।
ਉਹ ਦਸਾਂ ਨੌਆਂ ਦੀ ਕਿਰਤ ਆ ਉਹਨਾਂ ਮਜ਼ਦੂਰਾਂ ਦੀ, ਜਿਹੜਾ 500 ਰੁਪਏ ਦੀ ਦਿਹਾੜੀ ਕਰਕੇ ਮਜ਼ਦੂਰ ਲਿਆ ਕੇ 10 ਰੁਪਏ ਤੁਹਾਨੂੰ ਵੀ ਚੜਾਉਂਦਾ ਸਭ ਸਾਰੇ ਧਾਰਮਿਕ ਬੰਦਿਆਂ ਨੂੰ।
ਹੂੰ
ਤੇ ਅੱਜ ਉਹਨਾਂ ਨੂੰ ਗਰੀਬਾਂ ਨੂੰ ਲੋੜ ਹੈ ਸਾਡੀ, ਤੇ ਆਪਾਂ ਨੂੰ ਸਾਰਿਆਂ ਨੂੰ ਸਟੈਂਡ ਲੈਣਾ ਚਾਹੀਦਾ ਧਾਰਮਿਕ ਸ਼ਖਸੀਅਤਾਂ ਨੂੰ ਉਹਨਾਂ ਦੇ ਪਿੱਛੇ।
ਜੀ, ਸਾਥ ਦੇਣਾ ਚਾਹੀਦਾ। ਜਿਵੇਂ ਤੁਸੀਂ ਜਾ ਕੇ ਆਏ ਹੋ ਪੰਡਤ ਜੀ, ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ ਕਿ ਇਹਨਾਂ ਨੂੰ ਕਿੰਨਾ ਮੁਆਵਜ਼ਾ ਮਿਲਣਾ ਚਾਹੀਦਾ ਜਾਂ ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਲੋੜ ਹੈ?
ਦੇਖੋ, ਘੱਟੋ ਘੱਟ ਜੇ ਸਰਕਾਰ ਇਮਾਨਦਾਰੀ ਨਾਲ ਕੰਮ ਕਰਦੀ ਹੈ, ਭਗਵੰਤ ਮਾਨ ਜੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਆ, ਚੀਮਾ ਸਾਹਿਬ ਆਪ ਇਸ ਸਮਾਜ ਚ ਆਉਂਦੇ ਆ, ਜਿਹੜੇ ਫਾਈਨੈਂਸ ਮਿਨਿਸਟਰ ਨੇ, ਐਕਸਾਈਜ਼ ਮਿਨਿਸਟਰ ਨੇ, ਉਹ ਇਹਨੂੰ ਨੈਤਿਕ ਜ਼ਿੰਮੇਵਾਰੀ ਸਮਝਣ ਤੇ ਪਰਿਵਾਰਾਂ ਨੂੰ ਜਿਹੜਾ ਮਜ਼ਾਕ ਕੀਤਾ 2-2 ਲੱਖ ਰੁਪਏ ਦਾ, ਉਹ ਮਜ਼ਾਕ ਨੂੰ ਹਟਾਉਣ।
ਜੀ, ਜੀ, ਹੂੰ
ਕਿਉਂਕਿ ਜੇ ਕੋਈ ਕਿਸਾਨੀ ਅੰਦੋਲਨ 'ਚ ਮੌਤ ਹੋ ਜਾਂਦੀ, ਸਾਡੇ ਭਰਾ ਦੀ ਇੱਕ ਦੀ ਹੋਈ ਹੈ ਤੇ ਆਪਾਂ ਕਰੋੜ ਰੁਪਈਆ ਦੇ ਘਰ ਭੇਜਿਆ, ਠੀਕ ਹੈ, ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਹੈ।
ਜੀ,
ਮੈਂ ਸ਼ਹੀਦੀ ਦੇ ਦਰਜੇ ਦੀ ਗੱਲ ਨਹੀਂ ਕਰਦਾ, ਕਿਉਂਕਿ ਇਹ ਵਿਚਾਰੇ ਗਰੀਬ ਨੇ, ਮਜ਼ਲੂਮ ਨੇ, ਤੇ ਨਾ ਹੀ ਇਹਨਾਂ ਨੂੰ ਕਿਸੇ ਨੇ ਦੇਣਾ।
ਜੀ।
ਘੱਟੋ ਘੱਟ 50 ਲੱਖ ਰੁਪਈਆ ਜਿਹੜਾ ਮੁਆਵਜ਼ਾ ਇਹਨਾਂ ਦੇ ਪਰਿਵਾਰ ਨੂੰ ਤੇ ਇੱਕ ਸਰਕਾਰੀ ਨੌਕਰੀ ਪਰਿਵਾਰ 'ਚ ਜ਼ਰੂਰੀ ਬਣਦੀ ਹੈ, ਉਹ ਸਰਕਾਰ ਨੂੰ ਦੇਣੀ ਚਾਹੀਦੀ ਹੈ।
ਜੀ
ਤੇ ਆ ਜਿਹੜਾ 2 ਲੱਖ ਤੇ 5 ਲੱਖ ਵਾਲਾ ਮਜ਼ਾਕ ਹੈ, ਇਹ ਕਿਰਪਾ ਕਰਕੇ ਨਾ ਕਰਨ, ਕਿਉਂਕਿ ਦੁਬਾਰਾ ਫੇਰ ਇਹਨਾਂ ਨੇ ਫੇਸ ਕਰਨਾ, ਇਲੈਕਸ਼ਨ ਸਿਰ ਤੇ ਹੈ, ਤੇ ਇਸ ਗੱਲ ਦਾ ਜਿਹੜਾ ਪ੍ਰੋਪੋਗੰਡਾ ਉਹ ਹੋਣਾ ਹੀ ਹੋਣਾ।
ਜੀ, ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਜੈ ਮਾਈ, ਜੈ ਮਹਾਕਾਲ।